ਲੇਖ ਸ਼੍ਰੀ guru nanak dev ji। ਸ਼੍ਰੀ guru nanak dev ji ਸਿੱਖਾਂ ਦੇ ਪਹਿਲੇ ਗੁਰੂ ਸਨ। ਆਪ ਦਾ ਜਨਮ 1469 ਈਸਵੀ ਵਿੱਚ ਕੱਤਕ ਦੀ ਪੂਰਨਮਾਸ਼ੀ ਨੂੰ ਲਾਹੌਰ ਨੇੜੇ ਰਾਏ ਭੋਏ ਦੀ ਤਲਵੰਡੀ, ਹੁਣ ਨਨਕਾਣਾ ਸਾਹਿਬ, ਪੰਜਾਬ, ਪਾਕਿਸਤਾਨ ਵਿਖੇ ਹੋਇਆ। ਆਪ ਜੀ ਦੇ ਪਿਤਾ ਜੀ ਦਾ ਨਾਂ ਮਹਿਤਾ ਕਾਲੂ ਅਤੇ ਮਾਤਾ ਜੀ ਦਾ ਨਾਂ ਤ੍ਰਿਪਤਾ ਦੇਵੀ ਸੀ। ਬਚਪਨ ਤੋਂ ਆਪ ਪ੍ਰਭੂ ਭਗਤੀ ਵਿੱਚ ਲੀਨ ਰਹਿੰਦੇ ਸਨ। ਆਪ ਦੇ ਪਿਤਾ ਜੀ ਨੇ ਆਪ ਨੂੰ 20 ਰੁਪਏ ਸੱਚਾ ਸੌਦਾ ਕਰਨ ਲਈ ਦਿੱਤੇ। ਆਪ ਨੇ ਉਹਨਾਂ ਰੁਪਿਆਂ ਨਾਲ ਭੁੱਖੇ ਸਾਧੂਆਂ ਨੂੰ ਭੋਜਨ ਛਕਾਇਆ ਤੇ ਇਸ ਤਰ੍ਹਾਂ ਸੱਚਾ ਸੌਦਾ ਕਰ ਕੇ ਘਰ ਪਰਤੇ। 1487 ਈਸਵੀ ਨੂੰ guru nanak dev ji ਦਾ ਵਿਆਹ ਬਟਾਲਾ ਕਸਬੇ ਦੇ ਮੂਲ ਚੰਦ ਅਤੇ ਚੰਦੋ ਰਾਣੀ ਦੀ ਧੀ ਬੀਬੀ ਸੁਲੱਖਣੀ ਨਾਲ ਹੋਇਆ। ਆਪ ਦੇ ਘਰ ਦੋ ਪੁੱਤਰਾਂ ਨੇ ਜਨਮ ਲਿਆ, ਜਿਨ੍ਹਾਂ ਦੇ ਨਾਂ ਸ਼੍ਰੀ ਚੰਦ ਅਤੇ ਲਖਮੀ ਦਾਸ ਸਨ। ਆਪ ਨੂੰ ਭੈਣ ਨਾਨਕੀ ਜੀ ਕੋਲ ਸੁਲਤਾਨਪੁਰ ਲੋਧੀ ਭੇਜ ਦਿੱਤਾ ਗਿਆ। ਇੱਥੇ ਆਪ ਨੇ ਨਵਾਬ ਦੌਲਤ ਖਾਨ ਕੋਲ ਨੌਕਰੀ ਕਰ ਲਈ।
ਆਪ ਨੇ ਆਪਣੇ ਜੀਵਨ ਵਿੱਚ ਦੁਨੀਆ ਦੇ ਉੱਧਾਰ ਲਈ ਚਾਰ ਉਦਾਸੀਆਂ ਕੀਤੀਆਂ। ਇਸ ਦੌਰਾਨ ਸੱਜਣ ਠੱਗ ਤੇ ਕੌਡਾ ਰਾਖਸ਼ ਦਾ ਉੱਧਾਰ ਕੀਤਾ। ਆਪ 1539 ਈਸਵੀ ਵਿੱਚ ਜੋਤੀ ਜੋਤ ਸਮਾ ਗਏ। ਆਪ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਅੰਕਿਤ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ 974 ਸ਼ਬਦ 19 ਰਾਗਾਂ ਵਿੱਚ ਗੁਰਬਾਣੀ ਵਿੱਚ ਹਨ। ਆਪ ਨੇ ਸੱਚ, ਧਰਮ, ਨੇਕੀ ਅਤੇ ਪਿਆਰ ਦਾ ਉਪਦੇਸ਼ ਦਿੱਤਾ। ਆਪ ਨੇ ਵੰਡ ਛਕੋ, ਕਿਰਤ ਕਰੋ ਅਤੇ ਨਾਮ ਜਪੋ ਸਿੱਖਿਆਵਾਂ ਦਿੱਤੀਆਂ। ਸਾਰੇ ਵਿਦਿਆਰਥੀ ਸ੍ਰੀ guru nanak dev ji ਦਾ ਇਹ ਲੇਖ ਆਪਣੀ ਕਾਪੀਆਂ ਤੇ ਇਸ ਪੇਜ ਨੂੰ ਪੌਜ਼ ਕਰਕੇ ਲਿਖ ਲੈਣ। ਸ੍ਰੀ guru nanak dev ji ਦੇ ਪਰਿਵਾਰ ਤੇ ਸਾਥੀਆਂ ਬਾਰੇ ਜਾਣਕਾਰੀ। ਪੜਦਾਦਾ ਕਲਪਤ ਰਾਏ ਜੀ, ਦਾਦਾ ਸ਼ਿਵਰਾਮ ਜੀ, ਦਾਦੀ ਬਨਾਰਸੀ ਜੀ, ਪਿਤਾ ਕਲਿਆਣ ਦਾਸ ਜੀ ਪਟਵਾਰੀ, ਮਾਤਾ ਤ੍ਰਿਪਤਾ ਜੀ, ਭੈਣ ਬੇਬੇ ਨਾਨਕੀ ਜੀ, ਜੀਜਾ ਜੈ ਰਾਮ ਜੀ, ਘਰਵਾਲੀ ਮਾਤਾ ਸੁਲੱਖਣੀ ਜੀ, ਵੱਡਾ ਪੁੱਤਰ ਸ਼੍ਰੀ ਚੰਦ ਜੀ, ਛੋਟਾ ਪੁੱਤਰ ਲਖਮੀ ਚੰਦ ਜੀ, ਚਾਚਾ ਲਾਲ ਚੰਦ, ਨਾਨਾ ਕ੍ਰਿਸ਼ਨਾ, ਨਾਨੀ ਮਾਤਾ ਭਰਈ, ਸੱਸ ਚੰਦੋ ਰਾਣੀ, ਸਹੁਰਾ ਮੂਲ ਚੰਦ, ਪਿੰਡ ਦੇ ਕਰੀਬੀ ਰਾਏ ਬੁਲਾਰ ਜੀ, ਸਾਥੀ ਭਾਈ ਮਰਦਾਨਾ ਜੀ, ਭਾਈ ਬਾਲਾ ਜੀ। ਇਹ ਸਾਰੀ ਜਾਣਕਾਰੀ ਇਕੱਠੀ ਕੀਤੀ ਗਈ ਹੈ।
ਵਾਹਿਗੁਰੂ।